ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਬਈ ਆਪਾਂ ਜਿਹੜਾ ਆਪਣਾ ਬੱਚਾ ਬਾਜੀ ਜਿੱਤਿਆ ਸੀ, ਆਹ ਬੱਚੇ ਨੂੰ ਅੱਜ ਉਡਾਵਾਂਗੇ। ਤੇ ਅੱਜ ਆ ਵੀਰਵਾਰ ਤੇ ਐਤਵਾਰ ਨੂੰ ਜਿੱਤਿਆ ਸੀ ਇਹ ਬਾਜੀ, ਤੇ ਹੁਣ ਅਗਲੇ ਐਤਵਾਰ ਇਹਨੂੰ ਛੱਡਾਂਗੇ ਫੇਰ ਬਾਜੀ 'ਚ। ਹੁਣ ਇਹਨੂੰ ਉਡਾਵਾਂਗੇ ਪਾਣੀ ਨਾਲ ਤੇ ਇਹਦੇ ਨਾਲ ਇੱਕ ਸੁੱਕਾ ਬੱਚਾ ਕੱਢਾਂਗੇ। ਤੇ ਹੁਣ ਲਾਉਂਦੇ ਆ ਇਹਨੂੰ ਪਾਣੀ ਬਈ। ਇਹਨੂੰ ਦਾਂਗੇ 15 ml ਪਾਣੀ ਬਈ। ਹੁਣ ਮੈਂ ਫੜ ਕੇ ਇਹਨੂੰ ਪਾਣੀ ਦੇ ਦਾਂ, ਫਿਰ ਕਰਦਾ ਵੀਡੀਓ ਸਟਾਰਟ। ਆ ਬਈ ਕਬੂਤਰਾਂ ਦੇ ਬੈਠਣ ਨੂੰ ਲਾਇਆ ਸੈਟਅਪ। ਹੁਣ ਉਡਾਉਂਦੇ ਆ ਇਹਨੂੰ। ਢਾ ਦੇ। ਹਾਂ, ਤੇ ਇਹਨੂੰ ਉਡਾਉਂਦੇ ਆ ਬਈ। ਇੱਕ ਇਹ ਬੱਚਾ ਉਡਾਉਂਦੇ ਆ ਬਈ ਇਹਦੇ ਨਾਲ ਸੁੱਕਾ। ਉੱਡ ਗਏ ਮਿੱਤਰੋ ਦੋਵੇਂ ਬੱਚੇ ਤੇ ਪੂਰੇ 11 ਵਜੇ ਕੱਢੇ ਆ ਬਈ। ਛਤਰੀ ਲਾਤੀ। ਤੈਨੂੰ ਕਰਦੇ ਆ ਵੀਡੀਓ ਬਾਅਦ ਚ ਸਟਾਰਟ। ਆ ਗਿਆ ਬਾਈ ਬੱਚਾ ਛਤਰੀ ਤੇ 2:30 ਵਜੇ। ਹੁਣ ਇਹਨੂੰ ਕਰਦੇ ਆ ਬੰਦ। ਆ ਗਿਆ ਮਿੱਤਰੋ ਬੱਚਾ, ਪਹਿਲਾਂ ਮੋਹਰ ਲੱਗੀ ਹੈ ਤੇ ਪਿਛਲੇ ਐਤਵਾਰ ਜਿੱਤਿਆ ਬਾਈ ਆ, ਤੇ ਇਸ ਐਤਵਾਰ ਫੇਰ ਛੱਡਾਂਗੇ ਬਾਜੀ 'ਚ। ਬਾਈ ਜੀ ਆਪਣਾ ਇੱਕ ਬੱਚਾ ਤਾਂ ਆ ਗਿਆ ਛਤਰੀ ਤੇ, ਤੇ ਇੱਕ ਜਿਹੜਾ ਸੁੱਕਾ ਉਡਾਇਆ ਸੀ ਉਹ ਨਹੀਂ ਹਾਲੇ ਤੱਕ ਆਇਆ ਤੇ ਨਾ ਹੀ ਦਿਖ ਰਿਹਾ, ਪਤਾ ਨਹੀਂ ਉੱਤੇ ਗਿਆ, ਪਤਾ ਨਹੀਂ ਕਿਧਰ ਹੀ ਬੈਠ ਗਿਆ। ਵੈਸੇ ਬੈਠਦਾ ਤਾਂ ਕਿਧਰ ਹੀ ਹੈ ਨਹੀਂ ਉਹ। ਤੇ ਬਾਕੀ ਦੇਖਦੇ ਆ ਸ਼ਾਮ ਤੱਕ ਜੇ ਆ ਜਾਏ। ਬੱਚਾ ਤਾਂ ਨਹੀਂ ਦੇਖਿਆ ਯਾਰ म्हारा?
ਵੀਰੇ, ਪੈਰੀ
ਪੈਰੀ ਚੱਕ ਲੈ ਗਈ ਵੀਰੇ ਤੁਹਾਡਾ ਜਿਹਾ ਬੱਚਾ।
ਪੈਰੀ ਚੱਕ ਲਈ।
ਥਾਨੇ ਕਹਾਂ ਦੇਖਿਆ?
ਮੈਂ ਸਕੂਲ ਬਾਅਦ ਦੇਖਿਆ ਥਾ।
ਦੱਸੇ ਕੈਸਾ ਬੱਚਾ ਥਾ?
ਹੈ? ਇਹ ਕਿਆ ਕਹਾ, ਕਾਲੀ ਤੋੜੀ ਥੀ।
ਹਾਂ।
ਕਾਲਾ ਪੋਤਾ ਥਾ।
ਅੱਛਾ।
ਇੱਕ ਕਾਲੀ ਘਿਊੜੇ ਤੇ ਹੋਤੀ।
ਸੱਚੀ ਦੇਖਿਆ ਕਿ ਊਂ ਹੀ ਕਹਿ ਰਿਹਾ?
ਸੱਚੀ ਦੇਖਿਆ ਥਾ।
ਅੱਛਾ। ਤੇ ਬਾਈ ਆ ਬੱਚੇ ਕਹਿੰਦੇ ਨੇ ਵੀ ਬੱਚੇ ਨੂੰ ਵੈਰੀ ਚੱਕ ਲੈ ਗਈ ਵੀ, ਪਰ ਦੁਪਹਿਰੇ 'ਚ ਵੈਰੀ ਕਿੱਥੇ ਪੈਂਦੀ। ਬਾਕੀ ਦੇਖਦੇ ਆ ਜੇ ਸ਼ਾਮ ਤੱਕ ਆਂਦਾ ਠੀਕ ਹੈ, ਨਹੀਂ ਫਿਰ ਔਖਾ ਜੀ। ਆ ਗਏ ਮਿੱਤਰੋ ਛੱਤ ਤੇ, ਤੇ ਖੁੱਡੇ 'ਚ ਪਾਣੀ ਬਦਲਦੇ ਆ। ਤੇ ਆਪਣਾ ਇੱਕ ਬੱਚਾ ਆਇਆ ਨਹੀਂ ਬਾਈ ਹੁਣ ਤੱਕ, ਜਿਹੜਾ ਸੁੱਕਾ ਉਡਾਇਆ ਸੀ, ਪਤਾ ਨਹੀਂ ਕਿੱਥੇ ਚਲਾ ਗਿਆ। ਹੁਣ ਦਿੰਨੇ ਆ ਬਾਈ ਬਦਾਮ ਬੱਚਿਆਂ ਨੂੰ। ਆ ਬੱਚਾ। ਹਾਂਜੀ।
ਤੇ ਇੱਕ ਆਹ ਬੱਚਾ। ਆਹ ਤਿੰਨਾਂ ਨੂੰ ਰੱਖਾਂਗੇ ਬਾਈ ਬਦਾਮ ਤੇ ਆਹ ਬੱਚਿਆਂ ਨੂੰ ਛੱਡਾਂਗੇ ਬਾਜੀ 'ਚ। ਰੱਖ ਤੇ ਬਾਈ ਬਦਾਮ। ਲੱਗ ਗਏ ਮਿੱਤਰੋ ਖਾਣ ਬਦਾਮ ਬੱਚੇ। ਤੇ ਇੱਕ ਬੱਚਾ ਆਪਣਾ ਅੱਜ ਬੈਰੀ ਚੱਕ ਲੈ ਗਈ। ਤੇ ਹੁਣ ਇਹਨਾਂ ਨੂੰ ਉਡਾਣਾ ਬਸ ਜਦੋਂ ਕਰਦੇ ਆ ਬੰਦ। ਤੇ ਬਸ ਇੱਕ ਲਾਸਟ ਬਾਜੀ ਛੱਡਣੀ ਆ ਐਤਵਾਰ ਨੂੰ, ਆ ਬੱਚੇ ਨੂੰ ਛੱਡਾਂਗੇ। ਤੇ ਦੋ ਬੱਚਿਆਂ ਦਾ ਕਰਾਉਣੇ ਆ ਬਾਈ Shonk ਤੁਹਾਨੂੰ, ਜਿਹੜੇ ਹੁਣ ਨਵੇਂ ਆਏ ਨੇ ਖੁੱਡੇ 'ਚ। ਆਹ ਬੈਠੇ ਆ ਬਾਈ ਦੋ, ਇੱਕ ਬੱਚਾ ਆ ਤੇ ਇੱਕ ਆਹ ਦੇਖੋ।